ਗੁਰਦਾਸਪੁਰ ਰਮਦਾਸ ਦੇ ਨੇੜੇ ਘੋਨੇਵਾਲ ਦੇ ਵਿੱਚ ਤੁਸੀਂ ਇੱਕ ਕੋਠੀ ਦੇਖਦੇ ਰਹੇ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਕਿ ਕਰੋੜਾਂ ਦੀ ਕੋਠੀ ਮੁੰਡੇ ਨੇ ਦਸ ਸਾਲ ਮਿਹਨਤ ਕਰਕੇ ਬਣਾਈ ਔਰ ਉਹ ਢਹਿ ਢੇਰੀ ਹੋ ਗਈ। ਕਿੰਨਾ ਟਾਈਮ ਪਹਿਲਾਂ ਬਣਾਇਆ ਸੀ ਘਰ ਇਹ?
ਇਹ ਇੱਕੀ ਚ ਬਣਿਆ।
ਚਾਰ ਸਾਲ ਹੀ ਹੋਏ ਆ।
ਹਾਂਜੀ, ਤੇ ਮੈਂ ਕਰ ਲੈਣ ਕੀ ਹੋਇਆ,
ਮੁਕੰਮਲ ਐਤਕੀ ਹੋਇਆ ਸੀ।
ਐਣ ਕੀ ਹੋਇਆ, ਐਣ ਕੀ ਉੱਤੇ ਲੋਕ ਟਾਇਲ ਲਾਈ, ਥੱਲੇ ਵਿਹੜਾ ਵਲਿਆ, ਗੇਟ ਬਣਾਇਆ, ਉੱਤੇ ਛੱਤ ਤੇ ਟਾਈਲਾਂ ਲਾਈਆਂ, ਹਵੇਲੀਆਂ ਦੋ ਬਣਾਈਆਂ, ਡੰਗਰਾਂ ਦੀ ਅੱਡ ਬਣਾਈ, ਆਪਣੀ ਅੱਡ ਬਣਾਈ।
ਹੂੰ ਹੂੰ
ਮਹੀਨੇ ਦੋ ਹੀ ਮਗਰੋਂ ਕੱਢੇ ਆ, ਦੋ ਮਹੀਨੇ ਆ ਗਿਆ। ਤੇ ਹੁਣ ਤੇ ਸਾਨੂੰ ਆਏ ਆ ਵੀ ਜਿਸ ਤਰ੍ਹਾਂ ਬੰਦੇ ਨੂੰ ਐਮਰਜੈਂਸੀ ਲਾ ਦਈਦੀ ਆ ਨਾ, ਵੀ ਇਹ ਹੁੰਦਾ ਵੀ ਇਹ ਮਰ ਜੂ ਜਾਂ ਰਹਿ ਜੂ। ਰਾਤ ਸਾਰੀ ਰਾਤ ਸੋਚਾਂ 'ਚ ਹੀ ਲੰਘ ਜਾਂਦੀ ਵੀ ਇੰਨਾ ਪੈਸਾ ਲਾਇਆ, ਕਿਸੇ ਕੰਮ ਵੀ ਨਹੀਂ ਆਇਆ। ਪੈਸਾ ਦਸਾਂ ਨਵਾਂ ਦੀ ਲਵਾ ਕਮਾਈਦਾ ਸੀ। ਪਰ ਆਪਾਂ ਤੇ ਅਜੇ ਵੀ ਆਨੇ ਮਹਾਰਾਜ ਕਿਤੇ ਬਲਦੀ ਅੱਗ ਚੋਂ ਹੀ ਕੱਢ ਜਾ ਪੁੱਤਾਂ ਦੀ ਇਹ ਰਹਿ ਜੇ, ਪਰ ਜੋ ਹੁਣ ਹਾਲਤ ਉਹ ਦੀਦੀ ਆ।
ਗੁਰਦਾਸਪੁਰ ਰਮਦਾਸ ਦੇ ਨੇੜੇ ਘੋਨੇਵਾਲ ਦੇ ਵਿੱਚ ਤੁਸੀਂ ਇੱਕ ਕੋਠੀ ਦੇਖਦੇ ਰਹੇ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਕਿ ਕਰੋੜਾਂ ਦੀ ਕੋਠੀ ਮੁੰਡੇ ਨੇ ਦਸ ਸਾਲ ਮਿਹਨਤ ਕਰਕੇ ਬਣਾਈ ਔਰ ਉਹ ਢਹਿ ਢੇਰੀ ਹੋ ਗਈ। ਉਹ ਤੁਹਾਡੇ ਤੱਕ ਪਹੁੰਚੀ, ਪਰ ਉਸ ਤੋਂ ਬਾਅਦ ਹੜ੍ਹਾਂ ਦੇ ਵਿੱਚ ਜੋ ਕੁਝ ਵਾਪਰਿਆ ਉਸ ਦਾ ਮੰਜ਼ਰ ਅੱਜ ਵੀ ਯਾਦ ਹੈ। ਇਹ ਜਿਹੜਾ ਘਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਤਸਵੀਰ ਦਿਖਾ ਰਹੇ ਹਾਂ, ਇਹ ਉਸ ਕੋਠੀ ਨਾਲੋਂ ਬਿਲਕੁਲ ਵੀ ਵੱਖਰਾ ਨਹੀਂ। ਇਹ ਵੀ ਕੋਠੀ ਤੇ ਪਰਿਵਾਰ ਨੇ ਆਪਣੀ ਦਸ ਨੌਆਂ ਦੀ ਕਮਾਈ ਦੇ ਵਿੱਚੋਂ ਸੋਹਣਾ ਪੈਸਾ ਲਾਇਆ ਸੀ ਔਰ ਇਹ ਕੋਠੀ ਨੂੰ ਬੜੇ ਸ਼ੌਕ ਨਾਲ ਤਿਆਰ ਕੀਤਾ ਸੀ। ਹੁਣ ਹੜ੍ਹ ਆਉਣ ਤੋਂ ਕਰੀਬ ਮਹੀਨਾ ਕੁ ਪਹਿਲਾਂ ਹੀ ਪਰਿਵਾਰ ਦੱਸਦਾ ਹੈ ਕਿ ਘਰ ਦੇ ਵਿੱਚ ਲੋਕ ਟਾਈਲ ਵਗੈਰਾ ਲਗਵਾ ਕੇ ਉਹਨਾਂ ਨੇ ਇਸ ਦੇ ਵਿੱਚ ਰਿਹਾਇਸ਼ ਕੀਤੀ ਸੀ, ਪਰ ਨਹੀਂ ਪਤਾ ਸੀ ਕਿ ਕੁਦਰਤ ਦਾ ਕਹਿਰ ਇੰਨਾ ਬੁਰੇ ਤਰੀਕੇ ਨਾਲ ਵਾਪਰਨਾ ਹੈ ਕਿ ਉਹਨਾਂ ਨੂੰ ਇਸ ਦੇ ਵਿੱਚ ਰਹਿਣਾ ਨਸੀਬ ਨਹੀਂ ਹੋਣਾ। ਹੁਣ ਇਹ ਘਰ ਅੱਧਾ ਇਸ ਦਰਿਆ ਦੇ ਵਿੱਚ ਰੁੜ ਚੁੱਕਿਆ ਹੈ। ਇਹ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਦੇ ਨੇੜੇ ਖੜੇ ਹੋਏ ਹਾਂ। ਬਿਆਸ ਦਰਿਆ ਦੀ ਇਸ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਔਰ ਬਿਆਸ ਦਰਿਆ ਦੇ ਵਿੱਚ ਬੜੇ ਚਾਵਾਂ ਨਾਲ ਬਣਾਇਆ ਹੋਇਆ ਇਹ ਅੱਧਾ ਘਰ ਰੁੜ ਗਿਆ, ਇਹ ਅੱਧਾ ਕੁ ਬਚਿਆ ਜਿਹੜਾ ਕਿਸੇ ਵੇਲੇ ਵੀ, ਕਿਉਂਕਿ ਉੱਥੇ ਢਾਹ ਲੱਗੀ ਹੋਈ ਹੈ, ਪਾਣੀ ਹੋਰ ਵੀ ਹੁਣ ਵੀ ਪੂਰੀ ਸਪੀਡ ਤੇ ਹੈ, ਪੂਰੀ ਤੇਜ਼ੀ ਨਾਲ ਪਾਣੀ ਇੱਥੋਂ ਵਹਿ ਰਿਹਾ, ਜਿਸ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਇੰਨੀ ਸਪੀਡ ਦੇ ਨਾਲ ਜਦੋਂ ਕਿਤੇ ਪਾਣੀ ਜਾ ਕੇ ਲੱਗੇਗਾ ਤਾਂ ਉੱਥੋਂ ਸਾਰਾ ਕੁਝ ਤਬਾਹ ਕਰਦਾ ਲੈ ਜਾਏਗਾ। ਔਰ ਇਹ ਘਰ ਕੁਝ ਦਿਨਾਂ ਦਾ ਹੀ ਮਹਿਮਾਨ ਹੈ, ਇਸ ਨੇ ਵੀ ਇਹ ਦਰਿਆ ਦੇ ਵਿੱਚ ਹੜ੍ਹ ਜਾਣਾ। ਇਸ ਤਰ੍ਹਾਂ ਦੇ ਹਾਲਾਤ ਇਹ ਬਣੇ ਹੋਏ ਆ। ਔਰ ਪਰਿਵਾਰ ਦੀ ਤੁਸੀਂ ਤਰਾਸਦੀ ਸਮਝੋ, ਪਰਿਵਾਰ ਦੀ ਮਜਬੂਰੀ ਸਮਝੋ ਕਿ ਪਰਿਵਾਰ ਉੱਥੋਂ ਤੱਕ ਜਾ ਵੀ ਨਹੀਂ ਸਕਦਾ, ਉਹਨਾਂ ਕੋਲ ਰਸਤਾ ਹੀ ਹੈ ਨਹੀਂ ਕਿ ਆਪਣੇ ਘਰ ਨੂੰ ਜਬ ਦੁਬਾਰਾ ਜਾ ਕੇ ਦੇਖ ਲਵੇ, ਜਿਸ ਘਰ ਨੂੰ ਸਿਰਫ ਬਣਾਇਆ, ਤਿਆਰ ਕੀਤਾ, ਪਰ ਰਹਿਣਾ ਨਸੀਬ ਨਹੀਂ ਹੋਇਆ। ਇਹ ਪਰਿਵਾਰ ਸਾਡੇ ਨਾਲ ਹੈ, ਮਾਤਾ ਜੀ ਹੈਗੇ ਨੇ, ਬਜ਼ੁਰਗ ਮਾਤਾ ਜੀ ਹੈ ਔਰ ਵੀਰ ਹੈਗਾ ਜਿਨ੍ਹਾਂ ਦਾ ਇਹ ਘਰ ਸੀ, ਔਰ ਆਪਣੇ ਘਰ ਵੱਲ ਦੇਖ ਦੇਖ ਕੇ ਸਿਰਫ ਇਹ ਦੱਸ ਹੀ ਸਕਦੇ ਆ ਕਿ ਉਹ ਸਾਡਾ ਘਰ ਹੈ, ਪਰ ਉੱਥੇ ਜਾ ਨਹੀਂ ਸਕਦੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕਿੰਨਾ ਟਾਈਮ ਪਹਿਲਾਂ ਬਣਾਇਆ ਸੀ ਘਰ ਇਹ?
ਇਹ ਇੱਕੀ ਚ ਬਣਿਆ।
ਚਾਰ ਸਾਲ ਹੀ ਹੋਇਆ।
ਹਾਂਜੀ, ਤੇ ਮੈਂ ਕਰ ਲੈਣ ਕੀ ਹੋਇਆ
ਮੁਕੰਮਲ ਐਤਕੀ ਹੋਇਆ ਸੀ।
ਐਨ ਕੀ ਹੋਇਆ ਐਨ ਕੀ ਉੱਤੇ ਲੋਕ ਟਾਇਲ ਲਾਈ, ਥੱਲੇ ਵਿਹੜਾ ਵਲਿਆ, ਗੇਟ ਬਣਾਇਆ, ਉੱਤੇ ਛੱਤ ਤੇ ਟਾਈਲਾਂ ਲਾਈਆਂ, ਹਵੇਲੀਆਂ ਦੋ ਬਣਾਈਆਂ, ਡੰਗਰਾਂ ਦੀ ਅੱਡ ਬਣਾਈ, ਆਪਣੀ ਅੱਡ ਬਣਾਈ।
ਹੂੰ ਹੂੰ ਹੂੰ
ਮਹੀਨੇ ਦੋ ਹੀ ਮਗਰੋਂ ਕੱਢੇ ਆ, ਦੋ ਮਹੀਨੇ ਆ ਗਿਆ। ਤੇ ਹੁਣ ਤਾਂ ਸਾਨੂੰ ਆਏ ਆ ਵੀ ਜਿਸ ਤਰ੍ਹਾਂ ਬੰਦੇ ਨੂੰ ਐਮਰਜੈਂਸੀ ਲਾ ਦਈਦੀ ਆ ਨਾ, ਵੀ ਇਹ ਹੁੰਦਾ ਵੀ ਇਹ ਮਰ ਜੂ ਜਾਂ ਰਹਿ ਜੂ।
ਹਾਂ,
ਰਾਤ ਸੋਚਾਂ 'ਚ ਰਹੀਦਾ ਵੀ ਦਿਨ ਚਾਰ ਦਿਨ ਪਤਾ ਨਹੀਂ ਕੀ ਹੋ ਜਾਣਾ।
ਰੋਜ਼ ਸੋਚਦੇ ਆ ਪਤਾ ਨਹੀਂ ਰੋਜ਼।
ਰਾਤ ਸਾਰੀ ਰਾਤ ਸੋਚਾਂ 'ਚ ਹੀ ਲੰਘ ਜਾਂਦੀ ਵੀ ਇੰਨਾ ਪੈਸਾ ਲਾਇਆ, ਕਿਸੇ ਕੰਮ ਵੀ ਨਹੀਂ ਆਇਆ। ਪੈਸਾ ਦਸਾਂ ਨਵਾਂ ਦੀ ਲਵਾ ਕਮਾਈ ਦਾ ਸੀ।
ਹੂੰ
ਕਿਤੇ ਬੱਚਿਆਂ ਨੇ ਇੰਨੀ ਮਿਹਨਤ ਕੀਤੀ, ਮਿੱਟੀ ਢੋਲਾ, ਫਸਲ ਬੀਜ ਲਾ, ਦੁੱਧ ਕਰ ਲੋ, ਇਹੋ ਜੀ
ਹੂੰ ਹੂੰ
ਪੈਸਾ ਇਹ ਲਾਇਆ ਸੀ ਅਸੀਂ, ਕੋਈ ਨਜਾਇਜ਼ ਪੈਸਾ ਨਹੀਂ ਲਾਇਆ।
ਹੂੰ
ਤੇ ਪਰ ਆ ਸਾਡੇ ਨਾਲ ਬਹੁਤ ਬੁਰੀ ਹੋਣ ਡਈ ਹੁਣ।
ਹੁਣ ਤਾਂ ਜਾ ਵੀ ਨਹੀਂ ਹੁੰਦਾ ਉਸ ਘਰ,
ਨਹੀਂ ਨਹੀਂ ਜੀ, ਹੁਣ ਕੀ ਜਾਣ ਹੋਣਾ। ਜੇ ਕਿਤੇ ਅਗਨ ਬੋਰਡ ਤੇ ਵੇਖਣ ਨੂੰ ਚਲੇ ਵੀ ਜਾਈਏ ਤਾਂ ਉੱਥੇ ਖਲੋਤਾ ਹੀ ਨਹੀਂ ਜਾਂਦਾ। ਅਸੀਂ ਕੋਠੀ 'ਚ ਖਲੋ ਨਹੀਂ ਸਕਦੇ ਹੁਣ। ਉਹਦਾ ਐਂ ਹੁੰਦਾ ਵੀ ਪਤਾ ਨਹੀਂ ਵੀ ਕਿਹੜਾ ਵੇਲਾ ਹੈ, ਕਿਤੇ ਕੋਈ ਚਾਂਸ ਨਾ, ਹਾਂਜੀ, ਵੀ ਕਿਤੇ ਬਾਹਰ ਹੀ ਰਹੀਏ।
ਡਿੱਗ ਨਾ ਪਵੇ। ਹੂੰ
ਹੁਣ ਤੇ ਇਸ ਤਰ੍ਹਾਂ ਦਾ ਕੰਮ ਆ। ਜ਼ਮੀਨ ਸੀ ਨਹੀਂ, ਜ਼ਮੀਨ ਵੀ ਢਾਈ ਗਈ, ਦਰਿਆ ਦੇ ਵਿੱਚ ਆ ਗਈ। ਅਠਾਰਾਂ ਕਿੱਲੇ ਸਾਡੀ ਜ਼ਮੀਨ ਸੀ।
ਦਰਿਆ ਦੇ ਵਿੱਚ ਰੁੜ ਗਈ।
ਹਾਂਜੀ, ਦਰਿਆ ਦੇ ਵਿੱਚ ਰੁੜੀ, ਥੋੜ੍ਹੀ ਜਿਹੀ ਬਚੀ, ਉਹ ਵੀ ਰੇਤਾ ਢਹਿੰਦੀ ਜਾਂਦੀ ਨਾਲ।
ਢਹਿੰਦੀ ਜਾਂਦੀ ਨਾਲ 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 ਦੀ ਨਾਲ ਢਹਿੰਦੀ ਜਾਂਦੀ।
ਹੂੰ
ਹਾਂ ਚੱਕਰ
ਅੱਛਾ, ਇਧਰਲੇ ਪਾਸੇ ਆ ਜਾਓ ਵੀਰੇ। ਬਾਈ, ਕਿੰਨਾ ਕੁ ਖਰਚਾ ਆਇਆ ਸੀ ਘਰ ਬਣਾਉਣ ਤੇ?
ਘਰ ਬਣਾਉਣ ਤੇ ਉਦੋਂ ਮੈਂ ਸੋਲਾਂ ਲੱਖ ਰੁਪਇਆ ਖਰਚਾ ਆਇਆ ਸੀ।
ਸੋਲਾਂ ਲੱਖ।
ਬੜਾ ਖੜੇ ਕੀਤੇ ਸੀ ਜਦੋਂ ਜਿਹੜਾ ਬਾਅਦ ਚ ਜਿਹੜਾ ਬੁਲਾਏ ਉਹ ਤਾਂ ਮੁੜ ਗਿਣਤੀ ਕੋਈ ਨਾ ਕੀਤੀ, ਉਹ ਤਾਂ ਇਦਾਂ ਲੱਗੀ ਗਿਆ, ਥੋੜ੍ਹੇ ਥੋੜ੍ਹੇ ਲਈ ਗਏ।
ਹੂੰ ਹੂੰ
ਪਹਿਲਾਂ ਬਾਹਰ ਅੰਦਰੋਂ ਪਲਾਸਟਰ ਕਰਾ ਲਏ, ਮੁੜ ਕੇ ਬਾਹਰੋਂ ਕਰਾ ਲਏ।
ਪੱਚੀ ਤੀਹ ਲੱਖ ਦਾ ਨੁਕਸਾਨ ਹੈ।
ਇਹਨਾਂ ਨੇ ਖਾਣਾ ਹੈਗਾ ਵਾਧੂ ਘੱਟ ਨਹੀਂ,
ਬਾਕੀ ਅਠਾਰਾਂ ਕਿੱਲੇ ਵਿੱਚ ਜੋੜ ਲਈਏ ਫਿਰ ਤਾਂ ਕੀਮਤ ਹੀ ਕੋਈ ਨਹੀਂ।
ਕੀਮਤ ਕੋਈ ਨਹੀਂ। ਫਿਰ ਫਿਰ ਤੇ ਗੱਲ
ਹੂੰ ਕਿੰਨੇ ਸਾਲ ਕਿੰਨੇ ਸਾਲ ਉਡੀਕਦੇ ਰਹੇ ਵੀ ਪੈਸਾ ਚਾਰ ਛਿੱਲੜ ਜੋੜਾਂਗੇ ਫਿਰ ਜਾ ਕੇ ਘਰ ਬਣਾਵਾਂਗੇ, ਕਿਉਂਕਿ ਬਹੁਤ ਲੰਬੀ ਪਲੈਨਿੰਗ ਹੁੰਦੀ ਹੈ ਨਾ ਘਰ ਬਣਾਉਣ।
ਸ਼ੈੱਡ ਬਣਾਏ, ਬਹੁਤ ਟਾਈਮ ਲੰਘ ਗਿਆ, ਲੰਮਾ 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 ਟਾਈਮ ਲੰਘ ਗਿਆ ਜੀ, ਇਹਦੇ ਬਹੁਤ ਲੰਮਾ ਟਾਈਮ ਲੱਗਾ ਸਹੀਜੇ ਸੀਜੇ ਬਣਾਇਆ।
ਹੂੰ
ਪਹਿਲਾਂ ਵੀ ਪੱਕੇ ਦੋ ਬਣਾਏ ਸੀਗੇ, ਬੜੇ ਟਾਈਮ ਤੋਂ ਕੰਮ ਸਹੀਜੇ ਸੀਜੇ ਜਾਣ ਕੇ ਬਣਿਆ।
ਕਾਫੀ ਟਾਈਮ ਤੋਂ
ਹੂੰ
ਪਹਿਲਾਂ ਵੀ ਅਠਾਸੀ ਦੇ ਵਿੱਚ ਵੀ ਰੇਤਾ ਰੂਤਾ ਪੈ ਗਈ ਨਾ ਜ਼ਮੀਨਾਂ ਦੇ ਵਿੱਚ, ਅਠਾਸੀ ਦੇ ਵਿੱਚ ਰੇਤਾ ਪਈ, ਉਦੋਂ ਵੀ ਮਿਹਨਤ ਕਰ ਕਰ ਜ਼ਮੀਨਾਂ ਬਣਾਈਆਂ ਸਾਰੀਆਂ।
ਹੂੰ
ਇਹ ਉਦੋਂ ਦੇ ਲਗਾਤਾਰ ਰੂਟੀਨ ਦੇ ਵਿੱਚ ਪਹਿਲਾਂ ਕੱਚੇ ਕਮਰਿਆਂ ਦੇ ਵਿੱਚ ਇੱਥੇ ਗੁਜ਼ਾਰਾ ਕੀਤਾ, ਫਿਰ ਹੌਲੀ ਹੌਲੀ ਮਿਹਨਤਾਂ ਕਰਕੇ ਘਰ ਬਣਾਏ, ਮਕਾਨ ਬਣਾਏ। ਜਿਹੜੇ ਸਾਡਾ ਬੰਨ ਵੱਜ ਜਾਂਦਾ ਫਿਰ ਤੇ ਜਿਹੜੇ ਘਰ ਵੀ ਬਚਣ ਦੀ ਸੰਭਾਵਨਾ ਹੈ ਅੱਗੇ, ਜਿਹੜੀਆਂ ਜ਼ਮੀਨਾਂ ਉਹ ਸਾਡੀਆਂ ਬਚ ਜਾਣੀਆਂ ਸੀ। ਇਹ ਬੰਨ ਵੀ ਨਹੀਂ ਸਾਡਾ ਕਿਸੇ ਬੰਨੇ ਲੱਗਾ ਜੀ, ਜਿਹੜਾ ਸੋਲਾਂ ਪਿੰਡਾਂ ਦਾ ਬੰਨ ਦੱਸਦੇ, ਉਹਦੇ ਕਾਰਨ ਜਿਹੜਾ ਇਹ ਜੇ ਕਿਤੇ ਬੰਨ ਕੰਪਲੀਟ ਹੋ ਜਾਂਦਾ ਫਿਰ ਬਚਾਅ ਦਾ ਸੰਭਾਵਨਾ ਹੈਗੀ ਸੀ।
ਹੂੰ ਅੱਛਾ, ਇਹ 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 ਤਾਂ ਵੀਰੇ ਹੁਣ ਤੁਹਾਡਾ ਘਰ ਇਹ ਤਾਂ ਗਿਆ, ਇਹ ਤਾਂ ਕਿਸੇ ਵੇਲੇ ਵੀ ਡਿੱਗ ਸਕਦਾ।
ਤੇ ਕੋਈ ਤਬਾਰ ਨਹੀਂ ਇਹਦਾ, ਤੇ ਤਬਾਰ ਕੋਈ ਨਹੀਂ ਨਾ ਕੱਢ ਦੇ ਭਾਵੇਂ ਚਾ ਕੱਢ ਦੇ ਵਿਚਾਰ ਦੇ ਨਾ ਕੱਢੇ ਤੇ ਭਾਵੇਂ ਫਲ ਵੀ ਨਾ ਕੱਢੇ।
ਹੂੰ ਤੁਹਾਡੇ ਵੱਲੋਂ ਤਾਂ ਗਿਆ, ਤੁਹਾਡੇ ਵੱਲੋਂ ਤਾਂ ਖਤਮ ਹੈ।
ਗਿਆ ਵਾਲਾ ਕੰਮ ਹੀ ਸਾਡੇ ਨੂੰ ਗਿਆ ਹੀ ਖਤਮ ਆ ਕੰਮ।
ਤੁਹਾਨੂੰ ਇਹਦੀਆਂ ਇੱਟਾਂ ਵੀ ਨਹੀਂ ਮਿਲਣੀਆਂ ਵੀ ਚਲੋ ਕਿਤੇ ਹੋਰ ਵਰਤੋਂ ਆ ਜਾਊਗੀ।
ਨਾ ਨਾ ਇੱਟਾਂ ਨਾ ਇੱਟਾਂ ਨਹੀਂ ਮਿਲਦੀਆਂ ਨੇ, ਇੱਟਾਂ ਦੀ ਕਿੱਥੋਂ ਮਿਲਣੀ, ਨਹੀਂ ਮਿਲਣੀ।
ਹੂੰ ਬਹੁਤ ਯਾਦਾਂ ਜੁੜੀਆਂ ਹੁੰਦੀਆਂ ਆਪਦੇ ਘਰਾਂ ਦੇ ਨਾਲ।
ਬਹੁਤ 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 ਰਹੇ ਹੀ ਇੱਥੇ ਆ, ਕਦੇ ਗਏ ਹੀ ਨਹੀਂ ਇੱਥੇ।
ਇੱਥੇ ਹੀ ਜਨਮ ਹੋਇਆ?
ਜਨਮ ਨਾ ਜਨਮ ਮਾਝੇ ਦਾ, ਨਿੱਕੇ ਨਿੱਕੇ ਜਦੋਂ ਇੱਥੇ ਆ ਗਏ।
ਹੂੰ
ਸਾਨੂੰ ਪੈਂਤੀ ਸਾਲ ਹੋ ਗਏ ਆ,
ਹੂੰ
ਪੈਂਤੀ ਤੋਂ ਵੱਧ ਹੋ ਗਏ ਮੇਰੇ ਹਿਸਾਬ ਨਾਲ ਤਾਂ, ਜ਼ਿਆਦੇ ਹੋ ਗਏ।
ਜ਼ਿਆਦੇ ਹੋ ਗਏ ਆ। ਕਦੀ ਪਾਣੀ ਆਉਣਾ ਚਲਿਆ ਜਾਣਾ, ਫਸਲਾਂ ਨੇ ਬੱਤਰ ਆ ਜਾਣੀਆਂ, ਪੈਲੀਆਂ ਤੇ ਬੀਜ ਲੈਣੀਆਂ ਤੇ ਚਲੋ ਪਰੇਸ਼ਾਨੀ ਪਿਛਾਂਹ ਹਟ ਜਾਣੀ ਵੀ ਕੋਈ ਕੋਈ ਗੱਲ ਨਹੀਂ, ਜੇ ਫਸਲ ਇੱਕ ਮਰ ਵੀ ਗਿਆ ਦੂਜਾ ਹੋ ਜਾਊਗਾ।
ਹੂੰ
ਪਰ ਆਹ ਜਿਹੜੀ ਗੱਲ ਬਣ ਗਈ ਹੈ ਬਹੁਤ ਜ਼ਿਆਦੀ ਸਾਨੂੰ
ਹੁਣ ਤਾਂ ਆਸ ਵੀ ਖਤਮ ਹੋ ਗਈ।
ਹੋ ਗਿਆ ਵੀ ਜਿਹੜੀ ਪੈਲੀ ਵੀ ਹੁਣ ਢਹਿ ਗਈ
ਹੂੰ।
ਤੇ ਕੋਠੀ ਵੀ ਹੁਣ ਢਿਆਂ ਵਰਗੀ ਆ। ਪਰ ਆਪਾਂ ਤੇ ਅਜੇ ਵੀ ਆਨੇ ਮਹਾਰਾਜ ਕਿਤੇ ਬਲਦੀ ਅੱਗ ਚੋਂ ਹੀ ਕੱਢ ਜਾ ਪੁੱਤਾਂ ਦੀ ਇਹ ਰਹਿ ਜੇ, ਪਰ ਜੋ ਹੁਣ ਹਾਲਤ ਉਹ ਦੀਦੀ ਆ।
ਹੁਣ ਫਿਰ ਅਹ, ਗੁਜ਼ਾਰਾ ਕਿਵੇਂ ਆ ਬਾਈ? ਕਾਰੋਬਾਰ ਕੀ ਕਰ ਰਹੇ ਹੋ ਤੁਸੀਂ?
ਕਾਰੋਬਾਰ ਦੁੱਧ ਦਾ ਤੇ ਪਾਈ ਦਾ ਥੋੜਾ ਬਹੁਤਾ ਉਹੀ ਚੱਲੀ ਜਾਂਦਾ।
ਡੰਗਰ ਰੱਖੇ ਆ, ਹੁਣ ਰਹਿ ਕਿੱਥੇ ਰਹੇ ਹੋ?
ਉੱਥੇ ਪਾਰ ਹੀ ਇੱਕ ਪਾਰ।
ਕਿਸੇ ਦੇ ਘਰ ਰਹਿ ਰਹੇ ਹੋ?
ਨਹੀਂ, ਘਰ ਆਪਦਾ ਬਣਾਇਆ ਪਹਿਲਾਂ, ਦੂਜੇ ਛੋਟੇ ਬੱ- ਭਰਾ ਨੇ ਬਣਾਇਆ ਉਧਰ ਪਾਰਲੇ ਬੰਨੇ।
ਅੱਛਾ, ਤੁਸੀਂ ਇੱਥੇ ਰਹਿੰਦੇ ਸੀ, ਛੋਟਾ ਭਾਈ ਉੱਧਰ ਰਹਿੰਦਾ।
ਉਧਰ ਹੀ ਉਧਰ ਉੱਥੇ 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 ਰਹਿੰਦੇ ਛੋਟੇ ਭਰਾ ਕੋਲ।
ਹੁਣ ਫਿਰ ਛੋਟੇ ਭਾਈ ਕੋਲੇ ਜਾਣਾ ਪਿਆ। ਕੋਈ ਮਦਦ ਮਿਲੀ ਬਾਈ ਕਿਸੇ ਨੇ, ਕਿਸੇ ਸੰਸਥਾ ਦੇ ਵੱਲੋਂ ਜਾਂ ਕੋਈ ਅਹ, ਤੁਹਾਡੇ?
ਹਾਂ, ਥੋੜੀ ਬਹੁਤੀ ਮਿਲੀ ਆ, ਮਿਲੀ ਮਿਲੀ ਥੋੜੀ ਬਹੁਤੀ।
ਹਾਂ, ਗੁਜ਼ਾਰੇ ਜੋਗੀ ਹੋਈ ਹੈ?
ਹਾਂ, ਗੁਜ਼ਾਰੇ ਜੋਗੀ ਹੈ, ਟਾਈਮ ਪਾਸ।
ਹੂੰ, ਮਦਦ ਮਿਲੀ ਹੈ।
ਹੂੰ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅ, ਠੀਕ ਹੈ, ਮਦਦ ਕੋਈ ਕਰ ਵੀ ਕਿੰਨੀ ਕੁ ਸਕਦਾ ਹੈ, ਕਿਸੇ ਨੂੰ ਥੋੜਾ ਬਹੁਤਾ ਹੈਲਪ ਕੋਈ ਕਰ ਸਕਦਾ ਹੈ, ਪਰ ਗੱਲ ਇਹ ਹੈ ਕਿ ਜਿਹੜੇ ਤੁਹਾਡੇ ਸੁਪਨੇ ਹੁੰਦੇ ਆ, ਸੁਪਨੇ ਖਤਮ ਹੋ ਗਏ। ਇਹ ਘਰ ਸੀ, ਘਰ ਬੜੇ ਚਾਵਾਂ ਦੇ ਨਾਲ ਬਣਾਇਆ ਸੀ, ਪਰ ਘਰ ਇਸ ਵੇਲੇ ਇਹਨਾਂ ਦੇ ਹੱਥੋਂ ਗਿਆ। ਉਹ ਕਿਸੇ ਵੇਲੇ ਵੀ ਅ, ਬਿਆਸ ਦਰਿਆ ਦੇ ਇਸ ਵਹਿਣ ਦੇ ਵਿੱਚ ਵਹਿ ਸਕਦਾ ਹੈ। ਔਰ ਇਹ ਇਕੱਲਾ ਪਰਿਵਾਰ ਨਹੀਂ, ਬਹੁਤ ਸਾਰੇ ਸੈਂਕੜੇ ਪਰਿਵਾਰ ਨੇ ਜਿਹੜੇ ਅੱਜ ਘਰਾਂ ਤੋਂ ਬੇਘਰ ਹੋਏ ਬੈਠੇ ਆ। ਇਹ ਤਸਵੀਰ ਅਸੀਂ ਤੁਹਾਨੂੰ ਹੜ੍ਹ ਆਉਣ ਤੋਂ ਚਾਰ ਮਹੀਨੇ ਬਾਅਦ ਦੀ ਬਾਅਦ ਦੀ ਜਿਹੜੀ ਹੈ ਉਹ ਦਿਖਾ ਰਹੇ ਹਾਂ। ਲੋਕ ਹਾਲੇ ਵੀ ਤਰਾਹ ਤਰਾਹ ਕਰ ਰਹੇ ਆ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, The unmute.